ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ, ਯਾਦ ਰੱਖ ਲੈ, 2027 ਆ ਚੱਲੀ ਆ। ਅਸੀਂ ਤੇਰਾ ਉਹ ਹਸ਼ਰ ਕਰਾਂਗੇ ਪੰਜਾਬ ਦੇ ਵਿੱਚ, ਤੈਨੂੰ ਭੱਜਦੇ ਨੂੰ ਜਿਹੜਾ ਰਾਹ ਨਹੀਂ ਲੱਭਣ ਦਿਆਂਗੇ। ਇਹ ਮਤ ਸੋਚ, ਤੂੰ ਐਡਾ ਮੋਦੀ ਤੋਂ ਵੱਡਾ ਨਹੀਂ ਹੋ ਗਿਆ ਵੀ ਸਾਡੇ ਨਾਲ ਤੂੰ ਟੱਕਰ ਲਵੇਂਗਾ, ਵੀ ਮੈਂ ਜੋ ਚਾਹਾਂ ਕਰ ਲਾਂਗਾ। ਤੂੰ ਕ੍ਰਿਮੀਨਲ ਬੰਦਾ, ਸ਼ਰਾਬੀ ਕਿਸਮ ਦਾ ਬੰਦਾ, ਤੂੰ ਐਨਕਾਂ ਲਾ ਕੇ ਗੱਲ ਕਰਦਾ, ਅੱਖ 'ਚ ਅੱਖ ਪਾ ਕੇ ਤੇਰੀ ਤੇ ਜੁਰਤ ਨਹੀਂ ਸਾਡੇ ਕਿਸਾਨ ਲੀਡਰਾਂ ਨਾਲ ਗੱਲ ਕਰਨ ਦੀ। ਔਰ ਤੂੰ ਹੱਦਾਂ ਸਾਰੀਆਂ ਹੀ ਪਾਰ ਕਰ ਗਿਆ ਯਾਰ ਭਗਵੰਤ ਮਾਨ। ਇਹ ਕੀ ਗੱਲ ਹੋਈ ਵੀ ਯਾਰ ਤੂੰ ਸਾਡੇ ਬਜ਼ੁਰਗ ਨੇ, ਤੂੰ ਉਹਨਾਂ ਨਾਲ ਮਿਸਬਿਹੇਵ ਕੀਤਾ, ਕਿੰਨੇ ਕੁ ਦਿਨ ਰੋਕ ਲੇਗਾ ਯਾਰ? ਨਹੀਂ ਰੋਕ ਸਕਦਾ ਭਗਵੰਤ ਮਾਨਾ ਤੂੰ ਸਾਨੂੰ। ਆਖਰੀ ਦਮ ਤੱਕ ਲੜਾਂਗੇ, ਪਰ ਯਾਦ ਰੱਖ ਲੈ, ਝਾੜੂ ਵਾਲੇ ਜਿਹੜੀ ਕੂਚੀ ਪਾਰਟੀ, ਤੁਹਾਡੀ ਕੂਚੀ ਦਾ ਤੀਲਾ ਤੀਲਾ ਜੇ ਕਿਸਾਨਾਂ ਨੇ ਨਾ ਕੀਤਾ ਤੇ ਸਾਨੂੰ ਐਸਕੇਐਮ ਔਰ ਕਿਸਾਨ ਨਾ ਪੰਜਾਬ ਦੇ ਕਵੀਂ। ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲਾ, ਚੈਲੰਜ ਆ। ਸਾਰੇ ਪੰਜਾਬ ਵਾਸੀਆਂ ਨੂੰ ਕਹਿਣਾ, ਇਹਦੀ ਬੁਰਸ਼ਾਗਰਦੀ, ਇਹਦੀ ਗੁੰਡਾਗਰਦੀ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਡਟ ਕੇ ਸੜਕਾਂ ਤੇ ਉਤਰੋ, ਵੱਡਾ ਵਿਰੋਧ ਕਰੀਏ ਔਰ ਇਹਨੂੰ ਧੂਲ ਚਟਾ ਦਈਏ। ਧੰਨਵਾਦ ਤੇ ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੀ ਬਦਲਾਅ ਦੀ ਸਰਕਾਰ ਆਈ ਸੀ, ਉਹਦਾ ਅੱਜ ਕੱਲ ਪੂਰੇ ਦੇਸ਼ ਔਰ ਪੰਜਾਬ ਨੇ ਵੇਖਿਆ, ਨੰਗਾ ਚਿਹਰਾ ਇਹਨਾਂ ਦਾ ਹੋਇਆ। ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਧਰਨਿਆਂ ਤੋਂ ਬਿਨਾਂ ਸਾਡੇ ਨਾਲ ਗੱਲ ਕਰੋ, ਇਹਦੇ ਦਾਦਿਆਂ ਦੀ ਉਮਰ ਦੇ, ਇਹਦੇ ਬਾਪ ਦੇ ਉਮਰ ਦੇ 80-80 ਸਾਲ ਦੇ ਬਜ਼ੁਰਗਾਂ ਦੇ ਨਾਲ ਜਿਹੜਾ ਕੱਲ ਇਹਨੇ ਮਿਸਬਿਹੇਵ ਕੀਤਾ ਸਾਡੇ ਕਿਸਾਨ ਲੀਡਰਾਂ ਦੇ ਨਾਲ, ਔਰ ਇਹ ਗੱਲ ਕਹਿ ਕੇ ਧਮਕੀ ਦਿੱਤੀ ਕਿਸਾਨ ਸੰਯੁਕਤ ਮੋਰਚੇ ਦੇ ਲੀਡਰਾਂ ਨੂੰ ਵੀ ਜਾ ਜੋ ਕੁਝ ਕਰਨਾ ਤੁਸੀਂ ਕਰ ਸਕਦੇ ਹੋ, ਜਾ ਜੋ ਮਰਜ਼ੀ ਕਰ ਲਓ। ਔਰ ਮੈਂ ਸਮਝਣਾ ਹਿੰਦੁਸਤਾਨ ਦੇ ਔਰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲਾ ਮੁੱਖ ਮੰਤਰੀ ਆ। ਬਹੁਤ ਵਾਰੀ ਸਾਡੀ ਮੁੱਖ ਮੰਤਰੀ ਦੇ ਪੱਧਰ ਤੇ ਔਰ ਨੈਸ਼ਨਲ ਲੈਵਲ ਦੇ ਲੀਡਰਾਂ ਦੇ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ। ਕੁਝ ਮੰਗਾਂ ਮੰਨੀਆਂ ਜਾਂਦੀਆਂ, ਕੁਝ ਨਹੀਂ ਮੰਨੀਆਂ ਜਾਂਦੀਆਂ। ਗੱਲਬਾਤ ਕਦੀ ਛੱਡ ਕੇ ਸਰਕਾਰ ਜਿਹੜਾ ਮੁੱਖ ਮੰਤਰੀ ਨਹੀਂ ਭੱਜਿਆ ਔਰ ਪਹਿਲਾ ਇਹ ਮੁੱਖ ਮੰਤਰੀ ਹੋਵੇਗਾ ਔਰ ਜਿਹੜਾ ਕਹਿੰਦਾ ਸੀ ਬਦਲਾਅ ਦੀ ਨੀਤੀ, ਔਰ ਕੱਲ ਕਿਸਾਨਾਂ ਨੂੰ ਧਮਕੀ ਦੇ ਕੇ ਵੀ ਜਾ ਜੋ ਹੁੰਦਾ ਕਰ ਲਓ। ਪਰ ਸਾਨੂੰ ਰਾਤ ਦਾ ਹੀ ਇਹ ਖਦਸ਼ਾ ਸੀ ਵੀ ਇਹ ਕੁਝ ਕਰੇਗਾ। ਔਰ ਰਾਤ ਦੇ 12:30 ਵਜੇ ਤੋਂ ਇਹ ਜਿਹੜੇ ਆਰਡਰ ਚਾੜ੍ਹੇ ਪੰਜਾਬ ਦੇ ਵਿੱਚ, ਮੈਂ ਸਮਝਣਾ ਜਿਵੇਂ ਅਸੀਂ ਕੋਈ ਕ੍ਰਾਈਮ ਕੀਤਾ ਹੈ, ਜਿਵੇਂ ਅਸੀਂ ਬਾਹਰਲੇ ਮੁਲਕ ਚੋਂ ਆਏ ਆ। ਔਰ ਫੋਰਸ ਤੁਸੀਂ ਦੇਖ ਰਹੇ ਹੋ, ਮੈਂ ਆਪਦੇ ਘਰ ਦੇ ਵਿੱਚ ਹੀ ਆ। ਪੁਲਿਸ ਫੋਰਸ ਜਿਹੜੀ ਉਹ ਸਾਨੂੰ ਲੈਣ ਆਈ ਆ। ਰਾਤ ਦੇ ਫੋਨ ਚੱਲਦੇ ਸੀ, ਲੋਕੇਸ਼ਨਾਂ ਪਾਈਆਂ ਹੋਈਆਂ। ਸਰਕਾਰ ਦੇ ਬਹੁਤ ਲੰਬੇ ਹੱਥ ਹੁੰਦੇ ਆ। ਕਿਸਾਨਾਂ ਕੋਲ ਤਾਂ, ਸਾਡੇ ਕੋਲ ਤਾਂ ਇਹੋ ਹੀ ਡੰਡਾ ਹੈ ਨਾ, ਇਹਦੋਂ ਵੱਧ ਸਾਡੇ ਕੋਲ ਕੁਝ ਹਥਿਆਰ ਨਹੀਂ ਹੁੰਦਾ। ਇਹਦੇ ਨਾਲ ਹੀ ਡੈਮੋਕ੍ਰੇਸੀ, ਜਿਹੜੇ ਕਹਿੰਦੇ ਸਾਡਾ ਅਧਿਕਾਰ ਬਣਦਾ ਹੈ, ਔਰ ਇਹ ਸਰਕਾਰ ਕਹਿੰਦੀ ਡੈਮੋਕ੍ਰੇਸੀ ਅਧਿਕਾਰ ਦੇ ਤਹਿਤ ਧਰਨਾ ਲੱਗ ਸਕਦਾ ਹੈ, ਤੁਸੀਂ ਅਧਿਕਾਰ ਆਪਦੇ ਵਰਤ ਸਕਦੇ ਆ। ਸਾਡੇ ਅਧਿਕਾਰਾਂ ਦੇ ਉੱਤੇ ਡਾਕਾ। ਅੱਜ ਪੰਜਾਬ ਦੇ ਮੁੱਖ ਮੰਤਰੀ ਨੇ, ਮੈਂ ਸਮਝਣਾ, ਸਾਰਾ ਪੰਜਾਬ ਜੇਲ੍ਹ ਬਣਾ ਦਿੱਤਾ ਹੈ। ਔਰ ਕਿਸਾਨ ਲੀਡਰਾਂ ਦੀ ਮੈਂ ਕਹਿੰਦਾ ਧੜਾ ਧੜ ਗ੍ਰਿਫਤਾਰੀਆਂ, ਕਿਸੇ ਨੂੰ ਹਾਊਸ ਅਰੈਸਟ, ਕਿਸੇ ਨੂੰ ਕਿਤੇ ਅਰੈਸਟ, ਕਿਸੇ ਨੂੰ ਕਿਤੇ ਅਰੈਸਟ। ਮੇਰੇ ਕੋਲ ਵੀ ਆਏ ਸੀ ਮੁਲਾਜ਼ਮ, ਸਾਡੇ ਭਰਾ ਵਾ, ਇਹ ਵੀ ਕਾਨੂੰਨ ਦੇ ਬੱਧੇ ਆ, ਸਾਡੇ ਧੀਆਂ ਪੁੱਤ ਨੇ, ਭਰਾ ਨੇ।
ਔਰ ਇਹ ਲੈਣ ਆਇਆ ਮੈਂ ਚਲੇ, ਜਾਂ ਤਾਂ ਇੱਥੇ ਹਾਊਸ ਅਰੈਸਟ ਕਰਨਗੇ ਜਾਂ ਲੈ ਕੇ ਜਾਣਗੇ। ਮੈਨੂੰ ਹੋਰ ਵੀ ਫੋਨ ਆਈ ਜਾਂਦੇ ਆ। ਸਾਡਾ ਜ਼ਿਲ੍ਹਾ ਪ੍ਰਧਾਨ ਵੀ ਕੌੜਾ ਸਾਹਿਬ, ਉਹਨਾਂ ਨੂੰ ਜੀਰੇ ਵਾਲੀ ਪੁਲਿਸ ਚੁੱਕ ਕੇ ਲੈ ਗਈ ਹੈ। ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ, ਯਾਦ ਰੱਖ ਲੈ, 2027 ਆ ਚੱਲੀ ਆ। ਅਸੀਂ ਤੇਰਾ ਉਹ ਹਸ਼ਰ ਕਰਾਂਗੇ ਪੰਜਾਬ ਦੇ ਵਿੱਚ, ਤੈਨੂੰ ਭੱਜਦੇ ਨੂੰ ਜਿਹੜਾ ਰਾਹ ਨਹੀਂ ਲੱਭਣ ਦਿਆਂਗੇ। ਇਹ ਮਤ ਸੋਚ, ਤੂੰ ਐਡਾ ਮੋਦੀ ਤੋਂ ਵੱਡਾ ਨਹੀਂ ਹੋ ਗਿਆ ਵੀ ਸਾਡੇ ਨਾਲ ਤੂੰ ਟੱਕਰ ਲਵੇਂਗਾ, ਵੀ ਮੈਂ ਜੋ ਚਾਹਾਂ ਕਰ ਲਾਂਗਾ। ਤੂੰ ਕ੍ਰਿਮੀਨਲ ਬੰਦਾ, ਸ਼ਰਾਬੀ ਕਿਸਮ ਦਾ ਬੰਦਾ, ਤੂੰ ਐਨਕਾਂ ਲਾ ਕੇ ਗੱਲ ਕਰਦਾ, ਅੱਖ 'ਚ ਅੱਖ ਪਾ ਕੇ ਤੇਰੀ ਤੇ ਜੁਰਤ ਨਹੀਂ ਸਾਡੇ ਕਿਸਾਨ ਲੀਡਰਾਂ ਨਾਲ ਗੱਲ ਕਰਨ ਦੀ। ਔਰ ਤੂੰ ਹੱਦਾਂ ਸਾਰੀਆਂ ਹੀ ਪਾਰ ਕਰ ਗਿਆ ਯਾਰ ਭਗਵੰਤ ਮਾਨ। ਇਹ ਕੀ ਗੱਲ ਹੋਈ ਵੀ ਯਾਰ ਤੂੰ ਸਾਡੇ ਬਜ਼ੁਰਗ ਨੇ, ਤੂੰ ਉਹਨਾਂ ਨਾਲ ਮਿਸਬਿਹੇਵ ਕੀਤਾ, ਨਾ ਮੰਨਦਾ ਸਾਡੀਆਂ ਮੰਗਾਂ, ਪਰ ਯਾਰ ਜਿਹੜੀ ਸ਼ਬਦਾਵਲੀ ਤੂੰ ਵਰਤੀ ਆ ਸਾਡੇ ਲੀਡਰਾਂ ਦੇ ਨਾਲ, ਤੂੰ ਹੁਣ ਯਾਦ ਕਰ ਲਾ। ਅੱਜ ਸਾਨੂੰ ਫੜ ਲੈਣਗੇ, ਕਿੰਨੇ ਕੁ ਦਿਨ ਫੜ ਲੈਣਗੇ? ਜਾਂ ਤਾਂ ਸਾਰਾ ਪੰਜਾਬ ਜੇਲ੍ਹ ਬਣਾ ਦੇ ਤੇ ਜਾਂ ਫਿਰ ਅਸੀਂ ਅਗਲਾ ਐਕਸ਼ਨ ਜਿਹੜਾ ਹੁਣ ਸਖਤ ਦੇਵਾਂਗੇ। ਜੇ ਤੂੰ ਸਾਨੂੰ ਚੰਡੀਗੜ੍ਹ ਨਹੀਂ ਵੜਨ ਦਿੰਦਾ, ਸਾਡੀ ਰਾਜਧਾਨੀ ਯਾਰ, ਕਿਹੜੇ ਅੱਤਵਾਦੀ ਅਸੀਂ? ਸਾਡੀ ਪੰਜਾਬ ਦੀ ਰਾਜਧਾਨੀ ਡੈਮੋਕ੍ਰੇਸੀ ਢੰਗ ਦੇ ਨਾਲ ਆਲਮੀ ਤੌਰ ਤੇ ਅਸੀਂ 5 ਤਰੀਕ ਦਾ ਜਿਹੜਾ ਪੂਰੇ ਹਿੰਦੁਸਤਾਨ 'ਚ SKM ਨੇ ਦਿੱਤਾ ਪ੍ਰੋਗਰਾਮ, ਸਾਰੀਆਂ ਰਾਜਧਾਨੀਆਂ ਤੇ ਪ੍ਰੋਟੈਸਟ ਕਰਨੇ ਅਸੀਂ, ਜਿਹੜੀਆਂ ਜਾਇਜ਼ ਮੰਗਾਂ ਨੇ। ਤੇਰੇ ਨਾਲ ਜਿਹੜੀਆਂ ਸੰਬੰਧਿਤ ਤੇਰੀ ਗੱਲ ਕਰਦੇ ਆ, ਜਿਹੜੀ ਸੈਂਟਰ ਨਾਲ ਉਹਨਾਂ ਨਾਲ ਕਰਾਂਗੇ। ਸਿਰਫ ਤੇਰੇ ਨਾਲ ਗੱਲ ਆ, ਜਿਹੜੀਆਂ ਤੂੰ ਕਰਨੀਆਂ ਸੀ। ਵਿਧਾਨ ਸਭਾ 'ਚ ਅਸੀਂ ਤੇਰਾ ਸਵਾਗਤ ਕੀਤਾ, ਤੂੰ ਜਿਹੜਾ ਡਰਾਫਟ ਤੇ ਜਿਹੜਾ ਤੂੰ ਵਿਧਾਨ ਸਭਾ ਸੱਦ ਕੇ ਇਜਲਾਸ, ਅਸੀਂ ਸਭ ਤੋਂ ਪਹਿਲਾਂ SKM ਦੇ ਲੀਡਰਾਂ ਦਾ ਬਿਆਨ ਸੀ ਵੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਹਾਂ। ਪਰ ਇੱਕ ਦਿਨ ਯਾਰ ਧੰਨਵਾਦ ਕਰਾ ਕੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਤੂੰ ਸਾਡੇ ਨਾਲ ਬਹਿ ਕੇ ਗੱਲ ਕਰਦਾ, ਕੁਝ ਮੰਨਦਾ ਹੋ। ਅਸੀਂ ਧਰਨਾ ਲਾਉਣ ਨੂੰ ਕੋਈ ਜਿੱਦ ਨਹੀਂ ਕਰਦੇ, ਸਾਡਾ ਕੋਈ ਸ਼ੌਕ ਨਹੀਂ। ਟਰਾਲੀਆਂ ਸਾਡੀਆਂ ਮੇਰੀ ਦਿਖਾਓ, ਸਾਡੀ ਫੁੱਲ ਤਿਆਰੀ ਸੀ, ਪਰ ਕਿੰਨੇ ਕੁ ਦਿਨ ਰੋਕ ਲੇਗਾ ਯਾਰ? ਨਹੀਂ ਰੋਕ ਸਕਦਾ ਭਗਵੰਤ ਮਾਨਾ ਤੂੰ ਸਾਨੂੰ। ਯਾਦ ਰੱਖ ਲਾ, ਡੈਮੋਕ੍ਰੇਸੀ 'ਚ ਰਹਿ ਕੇ ਅਸੀਂ ਲੜਦੇ ਆਂ, ਅਸੀਂ ਕਾਨੂੰਨ ਨੂੰ ਕਦੀ ਹੱਥ 'ਚ ਨਹੀਂ ਲਿਆ, ਪਰ ਤੂੰ ਯਾਰ ਇਦਾਂ ਸਾਡੇ ਉੱਤੇ ਯਾਰ ਫੋਰਸਾਂ ਚੜ੍ਹਾ ਦਿੱਤੀਆਂ, ਇਹ ਕੋਈ ਗੱਲ ਬਣਦੀ ਯਾਰ? ਕਿੰਨੇ ਕੁ ਦਿਨ ਸਾਨੂੰ ਅਰੈਸਟ ਪਾਏਗਾ? ਸਾਨੂੰ ਲੈ ਜਾਓ ਥਾਣੇ, ਸਾਡੇ ਵਾਰੰਟ ਪਾ ਕੇ ਜੇਲ੍ਹ ਭੇਜ ਦੋਗੇ, ਇਹ ਤੋਂ ਵੱਧ ਕੀ ਕਰ ਸਕਦੇ? ਕੱਖ ਨਹੀਂ ਕਰ ਸਕਦੇ। ਡੈਮੋਕ੍ਰੇਸੀ 'ਚ ਫੇਰ ਵੱਡੀਆਂ ਮੀਟਿੰਗਾਂ ਹੋਣਗੀਆਂ। ਔਰ ਸਾਰੇ ਪੰਜਾਬ ਵਾਲਿਆਂ ਨੂੰ ਕਹਿਣਾ ਮੈਂ, ਅਸੀਂ ਸਾਡੀ ਜਿੰਨੇ ਆਗੂਆਂ ਦੀ ਅਰੈਸਟ ਪੈ ਗਈ ਆ, ਅਗਲਾ ਪ੍ਰੋਗਰਾਮ ਸਾਡੇ ਲੀਡਰ ਜਿਹੜੇ ਬਚੇ ਉਹ ਦੇਣਗੇ। ਜੇ ਰੋਡ ਜਾਮ ਕਰਨੇ ਪਏ ਉਹ ਵੀ ਕਰਾਂਗੇ, ਟ੍ਰੇਨਾਂ ਜਾਮ ਕਰਨੀਆਂ ਪਈਆਂ ਉਹ ਵੀ ਕਰਾਂਗੇ, ਪਰ ਯਾਰ ਪੀਸਫੁਲ ਰਹਿ ਕੇ ਅਸੀਂ ਲੜਾਂਗੇ ਤੇਰੇ ਨਾਲ, ਆਖਰੀ ਦਮ ਤੱਕ ਲੜਾਂਗੇ। ਪਰ ਯਾਦ ਰੱਖ ਲੈ, ਝਾੜੂ ਵਾਲੇ ਜਿਹੜੀ ਕੂਚੀ ਪਾਰਟੀ, ਤੁਹਾਡੀ ਕੂਚੀ ਦਾ ਤੀਲਾ ਤੀਲਾ ਜੇ ਕਿਸਾਨਾਂ ਨੇ ਨਾ ਕੀਤਾ ਤੇ ਸਾਨੂੰ SKM ਔਰ ਕਿਸਾਨ ਨਾ ਪੰਜਾਬ ਦੇ ਕਵੀਂ। ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲਾ, ਚੈਲੰਜ ਆ। ਸਾਰੇ ਪੰਜਾਬ ਵਾਸੀਆਂ ਨੂੰ ਕਹਿਣਾ, ਇਹਦੀ ਬੁਰਸ਼ਾਗਰਦੀ, ਇਹਦੀ ਗੁੰਡਾਗਰਦੀ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਡਟ ਕੇ ਸੜਕਾਂ ਤੇ ਉਤਰੋ, ਵੱਡਾ ਵਿਰੋਧ ਕਰੀਏ ਔਰ ਇਹਨੂੰ ਧੂਲ ਚਟਾ ਦਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।